ਉਨੱਤੀ ਮਈ ਨੂੰ ਅਤੇ Sidhu Moose Wala ਨੂੰ ਯਾਦ ਕਰਦੇ ਹੋਏ ਅੱਜ ਕੁਝ congress ਆਗੂਆਂ ਨੇ Sidhu Moose Wala ਦੇ ਇਨਸਾਫ ਦੀ ਗੱਲ ਕਰੀ ਹੈ। ਸਭ ਤੋਂ ਪਹਿਲਾਂ ਸੀਐਮ ਚੰਨੀ ਨੇ ਲਿਖਿਆ ਹੈ ਕਿ ਪੰਜਾਬ ਦੇ ਹੀਰੇ ਵਰਗੇ ਪੁੱਤ ਸਿੱਧੂ ਦੀ ਅੱਜ ਦੂਸਰੀ ਬਰਸੀ ਹੈ, ਪਰ ਦੋ ਸਾਲ ਬੀਤਣ ਤੇ ਵੀ ਉਸ ਦੇ ਕਾਤਲਾਂ ਖਿਲਾਫ ਕੋਈ ਕਾਰਵਾਈ ਨਾ ਹੋਣਾ ਸਾਬਤ ਕਰਦਾ ਹੈ ਕਿ ਉਸ ਦੇ ਕਤਲ ਲਈ ਭਗਵੰਤ ਮਾਨ ਸਰਕਾਰ ਬਰਾਬਰ ਦੀ ਦੋਸ਼ੀ ਹੈ। ਪਰ Sidhu Moose Wala ਦੇ ਇਨਸਾਫ ਦੀ ਲੜਾਈ ਅਸੀਂ ਜਾਰੀ ਰੱਖਾਂਗੇ ਤੇ ਸਮਾਂ ਆਉਣ ਤੇ ਇਸ ਦਾ ਇਨਸਾਫ ਜ਼ਰੂਰ ਕਰਾਂਗੇ। Justice for Sidhu Moose Wala. ਉਸ ਤੋਂ ਬਾਅਦ Raja Warring ਨੇ Sidhu Moose Wala ਨਾਲ ਫੋਟੋ ਸ਼ੇਅਰ ਕਰਦੇ ਹੋਏ ਲਿਖਿਆ ਕਿ ਅੱਖੀਆਂ 'ਚੋਂ ਵਗਦੇ ਹੰਝੂਆਂ ਨੂੰ ਕਦੇ ਠੱਲਿਆ ਨਹੀਂ ਜਾਂਦਾ, ਚੜ੍ਹੀ ਜਵਾਨੀ ਵਿਛੜੇ ਵੀਰਾਂ ਦਾ ਦੁੱਖ ਝੱਲਿਆ ਨਹੀਂ ਜਾਂਦਾ, ਮਿਸ you ਯਾਰਾ, ਤੂੰ ਹਮੇਸ਼ਾ ਸਾਡੇ ਦਿਲਾਂ ਵਿੱਚ ਰਹੇਗਾ। ਇਸ ਤੋਂ ਬਾਅਦ ਅੱਜ ਸੁਖਪਾਲ ਖਹਿਰਾ Sidhu Moose Wala ਦੇ ਪਿੰਡ ਉਹਨਾਂ ਦੀ ਬਰਸੀ ਤੇ ਪਹੁੰਚੇ ਤੇ ਉਹਨਾਂ ਨੇ ਉੱਥੇ ਜਾ ਕੇ Sidhu Moose Wala ਦੇ ਫਾਦਰ ਸਾਹਿਬ ਨਾਲ ਇੱਕ ਫੋਟੋ ਸ਼ੇਅਰ ਕਰਦੇ ਹੋਏ ਲਿਖਿਆ ਕਿ ਅੱਜ ਸਾਡੇ ਸਭ ਦੇ ਹਰਮਨ ਪਿਆਰੇ ਸ਼ੁਭਦੀਪ ਸਿੰਘ Sidhu Moose Wala ਜੀ ਦੀ ਦੂਸਰੀ ਬਰਸੀ ਤੇ ਮੂਸਾ ਪਿੰਡ ਪਹੁੰਚ ਕੇ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਂਟ ਕੀਤੇ। ਮੈਂ ਅੱਜ ਵੀ ਜਦ ਉਸ ਅਣਹੋਣੀ ਨੂੰ ਯਾਦ ਕਰਦਾ ਹਾਂ ਤਾਂ ਮੇਰਾ ਦਿਲ ਦਰਦ ਨਾਲ ਭਰ ਜਾਂਦਾ ਹੈ, ਪਰ ਅਸੀਂ ਆਪਣੇ ਭਰਾ ਦੇ ਅਸਲ ਕਾਤਲਾਂ ਨੂੰ ਬਖਸ਼ਣ ਵਾਲੇ ਨਹੀਂ ਹਾਂ। ਮੈਂ ਉਸ ਦੇ ਇਨਸਾਫ ਦੀ ਲੜਾਈ ਆਖਰੀ ਦਮ ਤੱਕ ਲੜਦਾ ਰਹਾਂਗਾ। ਦੋਸਤੋ, ਇਹ Congress ਪਾਰਟੀ ਨੇ ਅੱਜ Sidhu Moose Wala ਦੇ ਇਨਸਾਫ ਦੀ ਗੱਲ ਕਰੀ ਹੈ।